ਸਤਿ ਸ਼੍ਰੀ ਅਕਾਲ ਜੀ ਸਾਡੇ ਅੱਜ ਦੇ ਵਲੌਗ 'ਚ। ਤੇ ਹੋਰ ਸੁਣਾਓ ਮਿੱਤਰੋ, ਟਾਈਮ ਹੋ ਗਿਆ 12:45। ਇਹ ਕੁਦਰਤੀ ਆ, ਮੈਂ ਜਦੋਂ ਵਲੌਗ ਕਰਦਾ ਪੌਣਾ ਟਾਈਮ ਹੀ ਹੋਇਆ ਹੁੰਦਾ। ਰਾਤ ਮੈਨੂੰ ਬਹੁਤ ਲੇਟ ਹੋ ਗਿਆ ਸੀ, ਮੈਂ ਮੁੜ ਕੇ ਫੇਰ ਮੈਨੂੰ ਦੁਬਾਰਾ ਆਫਿਸ ਜਾਣਾ ਪੈ ਗਿਆ ਫੈਕਟਰੀ ਦੇ ਵਿੱਚ। ਉਹ ਡਰਾਈਵਰ ਥੋੜ੍ਹਾ ਜਿਹਾ ਗੁੱਸਾ ਕਰ ਗਿਆ ਕਿਸੇ ਗੱਲ ਤੋਂ, ਤੇ ਉਹਨੂੰ ਵਿਚਾਰੇ ਨੂੰ ਕਿਹਾ, "ਭਰਾਵਾ ਜਾ।" ਫੈਕਟਰੀਆਂ ਵਾਲੇ ਵੀ ਬਈ ਬਹੁਤ ਤੰਗ ਕਰਦੇ ਆ। 4 ਵਜੇ ਦੀ ਗੱਡੀ ਲਵਾਈ ਆ ਅੰਦਰ, ਰਾਤ 1 ਵਜੇ ਕੱਢੀ ਆ। ਡਰਾਈਵਰ ਵੀ ਵਿਚਾਰੇ ਅੱਕ ਜਾਂਦੇ, ਕਦੇ ਇਸ ਪਲੇਟਫਾਰਮ ਤੇ ਲਾ, ਕਦੇ ਦੂਜੇ ਤੇ ਲਾ, ਕਦੇ ਤੀਜੇ ਤੇ। ਮੁੜ ਕੇ ਰਾਤ ਖਰਾਬ ਕਰ ਦਿੰਦੇ ਆ, ਸਵੇਰੇ ਫਿਰ ਗੱਡੀ ਭਾਲਦੇ ਆ ਉੱਥੇ। ਇਹ ਥੋੜ੍ਹਾ ਜਿਹਾ ਕੰਮ ਏਦਾਂ ਚੱਲੀ ਜਾਂਦਾ, 19-21। ਬੰਦਾ ਨਾਰਾਜ਼ ਹੋ ਗਿਆ ਸੀ ਸਾਡਾ ਰਾਤ, ਫਿਰ ਉਹਨੂੰ ਮਨਾਇਆ ਜਾ ਕੇ, ਮੈਂ, "ਭਰਾਵਾ ਜਾ ਗੱਡੀ ਲੈ ਕੇ, ਕਿਉਂ ਗੁੱਸੇ ਕਰਦਾ?" ਉਰੇ ਯਾਰ ਆਹ ਜਾਮ ਜਿਹਾ ਪੱਕਾ ਹੀ ਲੱਗਿਆ ਰਹਿਣਾ ਯਾਰ, ਇੱਥੇ ਜਾਮ ਜਿਹਾ ਬੜਾ ਤੰਗ ਕਰਦਾ ਅੱਜ ਕੱਲ੍ਹ। ਘਰ ਤੋਂ ਬਾਹਰ ਨਿਕਲਦੇ ਆ ਜਾਮ ਟੱਕਰ ਜਾਂਦਾ। ਹੋਰ ਸੁਣਾਓ ਸੱਜਣੋ, ਠੀਕ ਠਾਕ ਨੇ ਤੁਹਾਡੀਆਂ ਸਿਹਤਾਂ ਸਾਰਿਆਂ ਦੀਆਂ? ਆਹ ਵੇਖ ਲਓ, ਜਵਾਕ ਦੀ ਉਮਰ ਕਿੰਨੀ ਕੁ ਹੋਣੀ ਆ ਨਾ। ਆਹ ਜਿਹੜਾ ਕੂੜਾ ਇਕੱਠਾ ਕਰੀ ਜਾਂਦੇ ਨੇ, ਇਹ ਉਹਨਾਂ ਦਾ ਜਵਾਕ ਹੈ ਇਹ। ਤੇ ਮੈਂ ਨਾ ਆਪਣੇ ਕੱਲ੍ਹ ਵਾਲੇ ਵਲੌਗ ਦੇ ਵਿੱਚ ਨਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹ ਮੈਂ ਲਿੰਕ ਸ਼ੇਅਰ ਕੀਤਾ ਹੈ, ਬਲੈਕ ਰਾਈਡਰ ਬਦੇਸ਼ਾ। ਉਹ ਭਾਜੀ ਉਹ ਤਰਨ ਤਾਰਨ ਉੱਥੇ ਹਜ਼ੂਰ ਸਾਹਿਬ ਦੀ ਯਾਤਰਾ ਕਰ ਰਹੇ ਨੇ। ਤੇ ਮੈਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਮੈਂ ਉਹਨਾਂ ਦਾ ਚੈਨਲ ਕੀਤਾ ਹੈ ਐਡ। ਤੇ ਜਿਹੜੇ ਮੇਰੇ ਸੱਜਣ ਅੱਜ ਮੇਰਾ ਵਲੌਗ ਦੇਖਣਗੇ ਤਾਂ ਜ਼ਰੂਰ ਉਹਨਾਂ ਨੂੰ ਸਬਸਕ੍ਰਾਈਬ ਕਰੋ ਜਾ ਕੇ ਚੈਨਲ ਉਹਨਾਂ ਦਾ। ਬਹੁਤ ਵਧੀਆ ਕੰਟੈਂਟ ਬਣਾ ਰਹੇ ਨੇ ਉਹ, ਨਾਲੇ ਧਾਰਮਿਕ ਯਾਤਰਾ ਕਰ ਰਹੇ ਨੇ। ਤੇ ਤੁਸੀਂ ਉਹਨਾਂ ਨੂੰ ਜ਼ਰੂਰ ਫੋਲੋ ਕਰੋ ਤੇ ਜ਼ਰੂਰ ਦੇਖੋ ਜਾ ਕੇ ਤੁਸੀਂ ਉਹਨਾਂ ਦਾ ਕੰਟੈਂਟ। ਤੇ ਵਧੀਆ ਨੇ ਨਿਹੰਗ ਸਿੰਘ ਫੌਜਾਂ ਬੁੱਢਾ ਦਲ, 96 ਕਰੋੜੀ ਪੰਜਵਾਂ ਤਖਤ। ਤੇ ਤੁਸੀਂ ਉਹਨਾਂ ਨੂੰ ਮਿਲੋ, ਉਹਨਾਂ ਦਾ ਚੈਨਲ ਦੇਖੋ ਜਾ ਕੇ। ਪੂਰਾ ਮਹੀਨਾ ਹੀ ਮੈਨੂੰ ਲੱਗਦਾ ਵੀ ਉਹਨਾਂ ਨੇ ਲਾ ਦੇਣਾ ਆ ਤੇ ਪੂਰੇ ਮਹੀਨੇ ਦਾ ਕੰਟੈਂਟ ਤੁਹਾਡੇ ਕੋਲ ਯੂਟਿਊਬ ਤੇ ਵੇਖਣ ਨੂੰ ਮਿਲ ਜਾਣਾ ਹੈ। ਤੇ ਮੈਂ ਹੋ ਸਕਿਆ ਤੇ ਮੈਂ ਇੱਕ ਦੋ ਕਲਿੱਪਾਂ ਉਹਨਾਂ ਨੂੰ ਆਖਿਆ ਆ ਵੀ ਮੇਰੇ ਵਾਸਤੇ ਬਣਾ ਕੇ ਭੇਜਣ, ਤੇ ਮੈਂ ਆਪਣੇ ਵਾਲੇ ਕੰਟੈਂਟ ਦੇ ਵਿੱਚ ਜੋੜ ਦੂੰਗਾ ਇੱਥੇ, ਤੇ ਤੁਸੀਂ ਉਹਦੇ ਨਾਲ ਕਰ ਲਿਓ ਹਿਸਾਬ ਕਿਤਾਬ, ਠੀਕ ਹੈ ਜੀ। ਮੈਂ ਉਹਨਾਂ ਨੂੰ ਕਹੂੰਗਾ ਵੀ ਦੋ ਤਿੰਨ ਕਲਿੱਪਾਂ, ਮੈਂ ਉਹਨਾਂ ਨੂੰ ਆਖ ਦੂੰਗਾ ਵੀ ਦੋ ਤਿੰਨ ਕਲਿੱਪਾਂ ਮੇਰੇ ਚੈਨਲ ਵਾਸਤੇ ਬਣਾ ਕੇ ਭੇਜ ਦੇਣ, ਤੇ ਫਿਰ ਮੈਂ ਤੁਹਾਨੂੰ ਉਹਦਾ ਭੇਜ ਦੂੰਗਾ ਹਿਸਾਬ ਕਿਤਾਬ, ਤੁਸੀਂ ਦੇਖ ਲਿਓ ਚੈਨਲ ਉਹਨਾਂ ਦਾ। ਆਉਂਦੀ ਹੈ ਦੁਨਾਲੀ ਦੇਖ ਬੋਲੀਆਂ, ਧੰਨ ਧੰਨ ਰਾਮਦਾਸ ਗੁਰ। ਪਿੰਡ ਚੱਲੀਏ ਸੱਜਣੋ ਯਾਰ, ਕਦੇ ਪਿੰਡ ਜਾ ਕੇ ਆਉਣਾ ਹੈ। ਪਿੰਡ ਜਾਣ ਨੂੰ ਬੜੀ ਰੂਹ ਕਰਦੀ ਯਾਰ, ਪਰ ਕੰਮ ਕਾਰ ਹੀ ਇੱਦਾਂ ਦੇ ਫਸੇ ਹੋਏ ਨੇ ਕਿ ਬੰਦਾ ਕਰੇ ਕੀ। ਕੱਢੂੰਗਾ ਯਾਰ ਟਾਈਮ ਨਾ। ਹੁਣ ਆਹ ਦਿਨ ਚ ਨਾ ਪਿੰਡਾਂ ਜਾਣ ਨੂੰ ਬਹੁਤ ਦਿਲ ਕਰਦਾ। ਮੈਂ ਹੀ ਆਪਣੀ ਮਾਸੀ ਦੇ ਪਿੰਡ ਜਾਂਦੇ ਹੁੰਦੇ ਜ਼ਿਆਦਾਤਰ।
ਉੱਥੇ ਰਹੀਦਾ, ਖਾਈਦਾ, ਪੀਈਦਾ, ਮੌਜਾਂ ਕਰੀਦੀਆਂ, ਹੈ ਨਾ। ਪਿੰਡ ਚਲੀਏ, ਬੜਾ ਦਿਲ ਕਰਦਾ ਪਿੰਡ ਜਾਣ ਨੂੰ। ਵੈਸੇ ਹੈਗਾ ਤਾਂ ਹੈ ਪਰਸੋਂ ਦਾ ਪ੍ਰੋਗਰਾਮ, ਪਰ ਮੈਨੂੰ ਕੰਮ ਨੇ, ਮੇਰੇ ਕੋਲ ਜਾ ਨਹੀਂ ਹੋਣਾ। ਮੈਂ ਉੱਦਾਂ ਇਕੱਲੇ ਜਾਵਾਂਗਾ ਟਾਈਮ ਕੱਢ ਕੇ। ਠੀਕ ਹੈ ਮਿੱਤਰੋ। ਇਹ ਮਿੱਤਰੋ, ਸਾਡੇ ਲੁਧਿਆਣੇ ਸ਼ਹਿਰ ਦੇ ਹਾਲ ਦੇਖ ਲਓ ਤੁਸੀਂ, ਕੀ ਹਾਲ ਨੇ ਸਾਡੇ ਲੁਧਿਆਣੇ ਸ਼ਹਿਰ ਦੇ। ਜਾਮ ਹੀ ਜਾਮ, ਕੜੱਚ ਕੜੱਚ ਕੰਮ। ਉਹ ਅੱਗੇ ਮੈਨੂੰ ਲੱਗਦਾ ਰੋਡਵੇਜ਼ ਦੀ ਬੱਸ ਐਕਸੀਡੈਂਟ ਹੋਈ ਹੋਈ ਹੈ, ਜਿੱਥੇ ਤੱਕ ਮੈਨੂੰ ਲੱਗਦਾ। ਇਹੀ ਹਾਲ ਆ ਦੇਖੋ ਭਾਈ ਸ਼ਹਿਰ ਦੇ। ਦੇਖੀਂ ਕਦੇ ਦੂਜੀ ਨਾ ਭੈਣ ਚੋਦ ਐਕਸੀਡੈਂਟ ਕਰ ਲਿਓ ਓਏ। ਮਸਾਂ ਹੀ ਨਿਕਲ ਕੇ ਜਾਂਦੇ ਵਿਚਾਰੇ ਲੋਕ। ਓਏ। ਆ ਮੁੰਡਿਆ ਦੇਖ ਜਾਮ ਲੱਗਿਆ, ਐਕਸੀਡੈਂਟ ਹੋ ਗਈ ਦੇਖ ਬੱਸ ਉੱਥੇ। ਲਾਈਵ ਕਰਦੀ ਆ ਲਾਈਵ। ਇਹ ਆ ਸਾਡਾ ਪਹਿਲਾ ਮੋਟਰਸਾਈਕਲ ਮੇਰਾ ਇਹ। ਮੈਂ ਇਹਨੂੰ ਵੇਚਦਾ ਨਹੀਂ, ਮੇਰੇ ਕੋਲ ਬਹੁਤ ਬੰਦੇ ਆਫਰ ਕਰਦੇ ਆ, ਬਾਈ ਇਹਨੂੰ ਦੇ ਦੇ ਸਾਨੂੰ, ਹਨਾ, ਪਰ ਮੈਂ ਅੱਜ ਇਹਦਾ ਕੰਮ ਕਰਾ ਕੇ ਟਿੱਚ ਕਰਦਾ। ਇਹ ਬਾਈ ਸਾਡੇ ਦੀ ਦੁਕਾਨ ਆ। ਆਹ ਦੁਕਾਨ ਆ ਬਾਈ ਸਾਡੇ ਦੀ ਯਾਰ। ਜਦੋਂ ਤੁਸੀਂ ਭਾਟੀਆ ਉਹ ਲੈਵਨ ਵਾਲੀ ਗਲੀ ਦੇ ਵਿੱਚ ਆਓਗੇ ਨਾ, ਸਮਰਾਲਾ ਚੌਂਕ ਤੋਂ ਜਦੋਂ ਆਪਾਂ ਸ਼ਿੰਗਾਰ ਸਿਨੇਮੇ ਨੂੰ ਜਾਂਦੇ ਆ, ਪਹਿਲੀ ਗਲੀ ਦੇ ਵਿੱਚ ਹੀ ਦੁਕਾਨ ਆ। ਕਿ ਬਾਈ ਜੀ, ਇੰਟਰੋਡਕਸ਼ਨ ਦਿਓ ਆਪਣਾ।
ਇੰਟਰੋਡਕਸ਼ਨ ਬਾਈ ਪਤਾ ਹੀ ਆ ਤੁਹਾਨੂੰ, ਜਿਨ੍ਹਾਂ ਨੇ ਦੇਖਣਾ ਹੁੰਦਾ ਪਤਾ ਹੀ ਆ।
ਠੀਕ ਹੈ ਜੀ। ਇੱਥੇ ਮੋਟਰਸਾਈਕਲਾਂ ਦੀ ਸਰਵਿਸ ਕੀਤੀ ਜਾਂਦੀ ਆ, ਨਾਲ ਬੰਦੇ ਦੀ ਸਰਵਿਸ ਕੀਤੀ ਜਾਂਦੀ। ਇੱਥੇ ਬੰਦੇ ਲਿਸ਼ਕਾਏ ਜਾਂਦੇ, ਇੱਥੇ ਮੋਟਰਸਾਈਕਲ ਲਿਸ਼ਕਾਏ ਜਾਂਦੇ ਆ। ਇੱਕ ਆਹ ਵੀ ਆਪਣੇ ਮਿੱਤਰ ਦਾ ਵੀ ਮੈਂ ਲੈ ਕੇ ਆਇਆ ਇੱਥੇ, ਉਹ ਵੀ ਦੁਕਾਨ ਆਪਣੇ ਇਹਨਾਂ ਦੀ ਹੋਈ ਆ, ਉਹ ਪਿੱਛੇ ਵਾਲੀ ਵੀ, ਉਹ ਵਾਲੀ ਦੁਕਾਨ GS, ਪੁਰਾਣੀ ਦੁਕਾਨ ਉਹ ਹੈ, ਨਵੀਂ ਦੁਕਾਨ ਇਹ ਹੈ। ਮੈਂ ਵੇਚਿਆ ਨਹੀਂ, ਮੈਨੂੰ ਦਫ਼ਤਰ ਵਾਲਾ ਨਾ ਬਈਏ ਲੇਬਰ ਕੰਮ ਕਰਦੀ ਆ, ਬਾਊ ਮੈਨੂੰ ਦੇ ਦੇ ਯਾਰ, ਮੈਨੂੰ ਮੋਟਰਸਾਈਕਲ ਦੇ ਦੇ। ਮੈਂ ਕਿਹਾ ਯਾਰ ਆਹ ਨਹੀਂ।
ਤੇ ਨਵਾਂ ਕਢਾ ਦੇਣਾ ਤੈਨੂੰ।
ਨਵਾਂ ਲੈ ਲਾ, ਆਹ ਨਹੀਂ ਯਾਰ। ਅੱਜ ਯਾਰ ਉਹਨੇ ਮਾਰਨਗੇ ਗੇੜੀ ਇਹਦੇ ਤੇ, ਇੱਥੇ ਭਲਵਾਨੀ ਗੇੜੀ ਮਾਰਨਗੇ ਅੱਜ ਯਾਰ ਹੋਣੇ, ਹਨਾ।
ਪੁਰਾਣੇ ਦਿਨ ਯਾਦ ਆਣਗੇ ਹੁਣ।
ਪੁਰਾਣੇ ਦਿਨ ਯਾਦ ਆਣਗੇ, ਹਨਾ।
ਪਹਿਲਾਂ ਇਹਦੀ ਭੈਣ ਚੋ ਮੰਗ ਕੇ ਲੈ ਕੇ ਜਾਂਦੇ ਸੀ ਘਰੋਂ।
ਸਹੀ ਗੱਲ ਆ, ਸਹੀ ਆ। ਲੈ ਵੀ ਮਿੱਤਰ ਯਾਰ, ਅੱਜ ਆਪਾਂ ਆਪਣੇ ਪੁਰਾਣੇ ਸਾਧਨ ਤੇ ਆਹ ਲੈਪਟਾਪ ਟੰਗਿਆ ਹੋਇਆ ਮੈਂ ਲਿਫਾਫੇ 'ਚ, ਬੈਗ ਲਿਆ ਨਹੀਂ ਲੈਪਟਾਪ ਦਾ। ਬਾਕੀ ਮਿੱਤਰ ਆਪਣਾ ਪਿੱਛੇ ਆ ਰਿਹਾ। ਇਹ ਵੀ ਜ਼ਿੰਦਗੀ ਦਾ ਸੀਨ ਆ ਯਾਰ, ਇਹਦਾ ਕਿੰਨਾ ਮਜ਼ਾ ਆ ਰਿਹਾ, ਠੰਡ ਲੱਗ ਰਹੀ ਹਲਕੀ ਹਲਕੀ। ਵਧੀਆ ਯਾਰ, ਮੋਟਰਸਾਈਕਲ ਤੇ ਵਧੀਆ ਇੰਜੋਏ ਕਰੋ। ਚਿੱਟੇ ਪਾਉਣ ਨੂੰ ਹੋਵੇ ਤੇ ਕਾਲੀ ਖਾਣ ਨੂੰ ਹੋਵੇ, ਹੋਵੇ ਹੋਵੇ। ਨੋ ਲੱਟੇ ਡੀਕੇ। ਪਿੱਛੇ ਆ ਰਿਹਾ ਸੱਜਣ ਆਪਣਾ। ਉਹ ਇੱਕ ਪਾਗਲ ਇਨਸਾਨ ਆ, ਮੈਂ ਗੱਡੀ ਤੇ ਹਾਰਨ ਲਵਾਈ ਫਿਰਦਾ, ਪੁਲਿਸ ਵਾਲਾ ਕੂ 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 ਲਾਈ ਜਾਂਦਾ। ਮੋਟਰਸਾਈਕਲ ਵੀ ਨਹੀਂ ਚਲਾਉਣ ਦਿੰਦਾ ਹੈਗਾ।
ਚਲੋ ਮਿੱਤਰੋ, ਇਹ ਵੀ ਜ਼ਿੰਦਗੀ ਦਾ ਵੱਖਰਾ ਤਜਰਬਾ। ਮੈਂ ਬਹੁਤ ਟਾਈਮ ਕੱਢਿਆ ਮੋਟਰਸਾਈਕਲ ਤੇ ਨਾ, ਮੈਂ ਬਹੁਤ ਜ਼ਿਆਦਾ, ਮਤਲਬ ਜਦੋਂ ਕੋਈ ਵੀ ਸਾਧਨ ਨਹੀਂ ਸੀ ਹੁੰਦਾ, ਉਦੋਂ ਇਹੀ ਸਾਧਨ ਕੋਲ ਹੁੰਦਾ ਸੀਗਾ। ਇਹਦੇ ਤੇ ਜਾਣਾ ਸਭ ਪਾਸੇ। ਮੈਂ ਪਿੰਡ ਵੀ ਬੜੀ ਵਾਰ ਜਾਇਆ ਇਸ ਮੋਟਰਸਾਈਕਲ ਤੇ। ਮੈਂ ਦਫ਼ਤਰ ਲੱਗਿਆ ਹੋਇਆ ਸੀਗਾ ਮੇਰੇ, ਇਹ ਕੰਡਮ ਹੋ ਜਾਂਦਾ ਸੀ ਪਿਆ ਪਿਆ, ਫਿਰ ਆਹ ਮੈਂ ਇਹਦਾ ਕੰਮ ਕਰਵਾਇਆ ਤੇ ਹੁਣ ਇਹਨੂੰ ਅੱਜ ਮੈਂ ਚਲਾ ਰਿਹਾ। ਫੁੱਲ ਆਨੰਦ ਆ ਰਿਹਾ ਮਿੱਤਰੋ ਪੁਰਾਣੇ ਮੋਟਰਸਾਈਕਲ ਦਾ। ਬਾਅਦ ਚੱਕਾ ਜਿਹਾ ਇਹਦਾ, ਉਹ ਹੱਬ ਜਿਹੀ ਪੈਣ ਵਾਲੀ ਆ ਪਿੱਛੋਂ, ਆਪਾਂ ਪਵਾ ਲਿਆ ਕਿ ਫਿਰ ਇਹਨੂੰ ਡੇਲੀ ਚਲਾਇਆ ਕਰਾਂਗੇ। ਇਹ ਚੱਕਾ ਬਬਲਿੰਗ ਕਰਦਾ ਇਹਦਾ। ਚਲੋ ਠੀਕ ਆ ਮਿੱਤਰੋ, ਓਕੇ।